ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਖਾਤਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕੋਠੀ ਹੈ, ਮਕਾਨ ਹੈ, ਘਰ ਹੈ, ਕਿਸੇ ਵੀ ਏਰੀਆ 'ਚ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਮਕਾਨ ਦੀ ਗੱਲਬਾਤ ਕਰਦੇ ਹਾਂ ਜੀ। ਬਹੁਤ ਵਧੀਆ ਪੂਰਾ ਖੁੱਲਾ ਡੁੱਲਾ ਆਪਾਂ ਮਕਾਨ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਵੀਡੀਓ ਸਕਰੀਨ ਤੇ ਜਿਵੇਂ ਕਿ ਚੱਲ ਹੀ ਰਹੀ ਹੈ ਜੀ। ਉੱਪਰ ਜਾਣ ਵਾਸਤੇ ਪੌੜੀਆਂ ਆ ਗਈਆਂ ਇੱਧਰਲੇ ਪਾਸੇ, ਪੌੜੀਆਂ ਦੇ ਨਾਲ ਹੀ ਆਪਾਂ ਨੂੰ ਆਪਣੀ ਜਿਹੜੀ ਕੱਚੀ ਰਸੋਈ ਹੁੰਦੀ ਹੈ ਤੇ ਉਹ ਆ ਗਈ। ਤੇ ਮਕਾਨ ਬਹੁਤ ਵਧੀਆ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ 5.5 ਵਿਸਵੇ ਜਗ੍ਹਾ ਮਿਲ ਜਾਊਗੀ। ਤੇ ਜਿਹੜੀ ਜਗ੍ਹਾ ਰਜਿਸਟਰੀ ਵਾਲੀ ਹੈ ਜੀ, ਰਜਿਸਟਰੀ ਵਾਲੀ ਜਗ੍ਹਾ, ਵਧੀਆ ਮਕਾਨ ਬਣਿਆ ਹੋਇਆ। ਬਾਕੀ ਜਿਹੜੀ ਇਹਨਾਂ ਨੂੰ ਸੜਕ ਲੱਗਦੀ ਹੈ ਬਾਹਰਲੀ ਸਾਈਡ ਤੋਂ, ਉਹ ਵੀ ਤੁਸੀਂ ਦੇਖ ਲਈ, ਪੂਰੀ ਚੌੜੀ ਲੱਗਦੀ ਹੈ। ਕੋਈ ਵੀ ਗੱਡੀ, ਟਰੈਕਟਰ, ਕੋਈ ਵੀ ਸੰਦ ਸੰਧੇੜਾ ਆਪਾਂ ਲਿਆਉਣਾ ਹੋਵੇ ਅੰਦਰ ਤਾਂ ਆਪਣੇ ਮਕਾਨ ਦੇ ਅੰਦਰ ਸਿੱਧਾ ਆਉਂਦਾ ਹੈ। ਬਾਕੀ ਵਿਹੜਾ ਬਹੁਤ ਖੁੱਲ੍ਹਾ ਜੀ, ਖੁੱਲ੍ਹਾ ਡੁੱਲਾ ਮਕਾਨ ਹੈ। ਤੇ ਆਪਣੇ ਕੋਲੇ ਜਿਹੜਾ ਮਕਾਨ ਪਹੁੰਚੇਗਾ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਬਰਨਾਲੇ ਏਰੀਏ 'ਚੋਂ ਪਹੁੰਚਿਆ, ਖਾਸ ਬਰਨਾਲਾ ਇਹਨਾਂ ਦਾ ਏਰੀਆ। ਜਗ੍ਹਾ ਰਜਿਸਟਰੀ ਵਾਲੀ ਆ, 25 ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਓਨਰ ਜਿਹੜੇ ਹੈਗੇ ਆ, ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲਬਾਤ ਕਰ ਲਾਂਗੇ, ਰੇਟ ਮਾੜਾ ਮੋਟਾ ਉੱਪਰ ਨੀਚੇ ਬਹਿ ਕੇ ਹੋ ਜਾਊਗਾ। ਬਾਕੀ ਜੋੜੀਆਂ ਜਾੜੀਆਂ ਸਾਰੀਆਂ ਲੱਗੀਆਂ ਹੋਈਆਂ, ਸਾਰਾ ਮਕਾਨ ਹੈ ਜਿਹੜਾ ਪੱਕਾ ਹੈ। ਨੀਚੋਂ ਤੁਸੀਂ ਦੇਖ ਰਹੇ ਹੋ ਸਾਰੇ ਕਿਤੇ ਫਰਸ਼ ਵਗੈਰਾ ਲੱਗਿਆ ਹੋਇਆ ਸੀ। ਕੰਮ ਮਕਾਨ ਕੋਈ ਨਹੀਂ ਭਾਲਦਾ ਤੇ ਵਧੀਆ ਬਣਿਆ ਹੋਇਆ। ਇਹਨਾਂ ਨੇ ਰੰਗ ਤਾਂ ਨਹੀਂ ਕਰਵਾਇਆ ਹੋਇਆ, ਬਾਕੀ ਜੇ ਆਪਾਂ ਰੰਗ ਕਰਵਾਉਣੇ ਆ ਤਾਂ ਉਹ ਆਪਣੀ ਮਰਜ਼ੀ ਆ ਜੀ। ਬਾਕੀ ਵੈਸੇ ਵਧੀਆ ਪਿਆ ਗਾ। ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਪਾਸੇ ਬਾਥਰੂਮ ਏਰੀਆ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਮਕਾਨ 'ਚ ਕਮੀ ਕੋਈ ਨਹੀਂ ਹੈਗੀ। ਰੇਟ 25 ਲੱਖ ਰੁਪਈਆ, ਬਾਕੀ ਮੌਕੇ ਤੇ ਹੋ ਜੂਗਾ। ਜਾ ਕੇ ਕਿਸੇ ਨੇ ਮਕਾਨ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਬਰਨਾਲਾ ਇਹਨਾਂ ਦਾ ਏਰੀਆ ਤੇ ਬਰਨਾਲੇ ਏਰੀਆ ਚੋਂ ਕਾਫੀ ਆਪਣੇ ਕੋਲੇ ਕਮੈਂਟ ਆ ਰਹੇ ਸੀਗੇ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਦੀ ਟੈਨਸ਼ਨ ਨਾ ਲਿਓ, ਰੇਟ ਮਾਲਕ ਨੇ ਕਿਹਾ ਉੱਪਰ ਨੀਚੇ ਹੋ ਜਾਊਗਾ, ਨਾਲੇ ਤਾਂ ਆ ਕੇ ਦੇਖ ਲਿਓ ਮਕਾਨ। ਮਾਲਕ ਨੇ ਕਿਹਾ ਪਹਿਲਾਂ ਆ ਕੇ ਦੇਖ ਲਿਓ, ਜੇ ਤੁਹਾਨੂੰ ਮਕਾਨ ਵਧੀਆ ਲੱਗੂਗਾ ਤਾਂ ਅੱਗੇ ਆਪਾਂ ਗੱਲਬਾਤ ਕਰਾਂਗੇ। ਬਾਕੀ ਤੁਸੀਂ ਦੇਖ ਲਿਓ ਤੇ ਵੀਡੀਓ 'ਚ ਤੁਹਾਨੂੰ ਸਾਰਾ ਮਕਾਨ ਮੈਂ ਦਿਖਾਈ ਦਿੱਤਾ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸਿਓ, ਮਕਾਨ ਕਿਵੇਂ ਦਾ ਲੱਗਿਆ, ਤੁਹਾਨੂੰ ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਆਪਣੇ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਬਾਕੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡੇ ਕੋਲੇ ਵੀ ਮਕਾਨ, ਘਰ, ਕੋਠੀ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਹੈਗਾ ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਝ ਨਹੀਂ ਹੁੰਦਾ, ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਤੁਸੀਂ ਭੇਜੋ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਾਂ ਫਰੀ ਦੇ ਵਿੱਚ ਐਡ ਲਗਾ ਦਾਂਗੇ। ਤੁਸੀਂ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਹ ਕੁਝ ਆਪਣੇ ਕੋਲੇ ਭੇਜ ਦਿਓ ਬਸ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ। ਤੇ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉਹ ਰਹਿ ਗਿਆ ਸੀਗਾ ਤੁਹਾਨੂੰ ਦੱਸ ਦੇਣਾ, ਬਾਕੀ ਤੁਸੀਂ ਦੇਖ ਲਿਆ ਹੋਊਗਾ, ਸਕਰੀਨ ਤੇ ਲਿਖਿਆ ਆ ਗਿਆ ਹੋਊਗਾ ਜੀ 99884 32778। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 99884 32778। ਇਸ ਨੰਬਰ ਤੇ ਗੱਲ ਆਪੇ ਕਰ ਲਿਓ। ਬਾਕੀ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕੋਠੀ, ਮਕਾਨ, ਘਰ ਕੁਝ ਵੀ ਚਾਹੀਦਾ, ਕਰੋ ਜੀ ਕਮੈਂਟ ਮੈਨੂੰ।